ਗੁਰੂ ਗ੍ਰੰਥ ਸਾਹਿਬ ਜੀ ਦੇ ਮੂਲ ਰੂਪ ਦੇ ਵਿੱਚ ਸਿੱਖ ਕੌਮ ਤਿੰਨ ਇਤਿਹਾਸਕ ਦਿਹਾੜੇ ਮਨਾਉਂਦੀ ਹੈ। ਪਹਿਲਾ 1604 ਦੇ ਵਿੱਚ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਰਾਮਸਰ ਸਾਹਿਬ, ਜੋ ਗੁਰਦੁਆਰਾ ਸ਼ਹੀਦਾਂ ਦੇ ਬਾਬਾ ਦੀਪ ਸਿੰਘ ਜੀ ਦੇ ਸਥਾਨ ਦੇ ਨਾਲ ਹੈ, ਉਸ ਸਥਾਨ ਤੇ ਭਾਈ ਗੁਰਦਾਸ ਸਾਹਿਬ ਜੀ ਨੂੰ ਲਿਖਾਰੀ ਲਗਾ ਕੇ ਸਤਿਗੁਰੂ ਜੀ ਨੇ ਪਹਿਲਾ ਸਰੂਪ ਲਿਖਾਇਆ। ਉਹਦਾ ਪਹਿਲਾ ਪ੍ਰਕਾਸ਼ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਕੀਤਾ ਗਿਆ। ਇਸ ਨੂੰ ਪਹਿਲਾ ਪ੍ਰਕਾਸ਼ ਕਿਉਂ ਕਿਹਾ ਜਾਂਦਾ ਹੈ? ਜਿਹੜੀ ਬਾਣੀ ਗੁਰੂ ਨਾਨਕ ਸਾਹਿਬ ਤੋਂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਤੱਕ ਭਗਤਾਂ ਦੀ ਬਾਣੀ, ਭੱਟਾਂ ਦੀ ਬਾਣੀ, ਤਿੰਨ ਗੁਰਸਿੱਖਾਂ ਦੀ ਬਾਣੀ, ਇਹ ਪੂਰੀ ਬਾਣੀ ਨੂੰ ਇੱਕ ਜਿਲਦ ਦੇ ਵਿੱਚ ਬੀੜ ਬੰਨ੍ਹ ਦਿੱਤੀ ਗਈ ਔਰ ਬੀੜ ਦਾ ਪਹਿਲੀ ਵਾਰੀ ਪ੍ਰਕਾਸ਼ ਕੀਤਾ ਗਿਆ, ਇਸ ਕਰਕੇ ਇਸ ਨੂੰ ਪਹਿਲਾ ਪ੍ਰਕਾਸ਼ ਕਿਹਾ ਜਾਂਦਾ ਹੈ। ਦੂਸਰਾ ਇਤਿਹਾਸਕ ਦਿਹਾੜਾ, ਸਤਿਗੁਰੂ ਜਿਸ ਵੇਲੇ ਤਖਤ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਬਠਿੰਡਾ ਪਹੁੰਚਦੇ ਆ, ਉੱਥੇ ਸਤਿਗੁਰੂ ਜੀ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਨੂੰ ਲਿਖਾਰੀ ਲਗਾ ਕੇ, ਜਦੋਂ ਆਪਾਂ ਤਖਤ ਸਾਹਿਬ ਅੰਦਰ ਜਾਂਦੇ ਆ, ਬਾਹਰ ਹੀ ਇੱਕ ਗੁਰਦੁਆਰਾ ਸਾਹਿਬ ਛੋਟਾ ਬਣਿਆ, ਜਿੱਥੇ ਗੁਰਦੁਆਰੇ ਦਾ ਨਾਮ ਹੈ ਗੁਰਦੁਆਰਾ ਲਿਖਣਸਰ ਸਾਹਿਬ। ਇੱਕ ਛੋਟਾ ਜਿਹਾ ਤਲਾਬ ਸੀ ਉੱਥੇ। ਉੱਥੇ ਸਤਿਗੁਰੂ ਮਹਾਰਾਜ ਬੈਠ ਕੇ ਸਰੂਪ ਲਿਖਾਉਂਦੇ ਹਨ, ਕਲਮਾਂ ਘੜੀਆਂ ਜਾਂਦੀਆਂ ਹਨ, ਕਲਮਾਂ ਨਾਲ ਬਾਣੀ ਲਿਖੀ ਜਾਂਦੀ ਹੈ। ਫਿਰ ਉਹਨਾਂ ਕਲਮਾਂ ਨੂੰ ਤਲਾਬ ਦੇ ਵਿੱਚ ਸਤਿਗੁਰੂ ਸੁਟਾ ਦਿੰਦੇ ਆ ਤੇ ਉਹਦਾ ਯਾਦਗਾਰ ਗੁਰਦੁਆਰਾ, ਗੁਰਦੁਆਰਾ ਲਿਖਣਸਰ ਸਾਹਿਬ। ਜਦੋਂ ਸੰਪੂਰਨਤਾ ਹੋਈ 1706 ਦੇ ਵਿੱਚ, ਇਹਨੂੰ ਸਿੱਖ ਕੌਮ ਸੰਪੂਰਨਤਾ ਦਿਵਸ ਦੇ ਵਿੱਚ ਮਨਾਉਂਦੀ ਹੈ। ਇਸੇ ਪਾਵਨ ਧਰਤੀ ਤੇ 48 ਗੁਰੂ ਕੇ ਸਿੱਖਾਂ ਨੂੰ ਜਿਸ ਵੇਲੇ ਸਤਿਗੁਰੂ ਜਿਹੜੇ ਸੰਗਤ ਵਿੱਚ ਰਹਿੰਦੇ ਸਨ, ਉਹਨਾਂ ਨੂੰ ਗੁਰੂ ਸਾਹਿਬ ਜੀ ਨੇ ਇਹ ਪੂਰੇ ਅਰਥ ਜਿਹੜੇ ਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ ਨਾਲ ਸਰਵਣ ਕਰਾਏ ਤੇ ਇਸ ਨੂੰ ਉਸ ਦਿਨ ਤੋਂ ਆਪਾਂ ਦਮਦਮੀ ਬੀੜ ਵੀ ਕਹਿੰਦੇ ਆ। ਤੀਸਰਾ ਇਤਿਹਾਸਕ ਦਿਹਾੜਾ, ਤਖਤ ਸ੍ਰੀ ਹਜੂਰ ਸਾਹਿਬ ਨੰਦੇੜ ਦੀ ਧਰਤੀ ਤੇ ਸਤਿਗੁਰੂ ਜੀ ਮਹਾਰਾਜ ਨੇ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਨੂੰ ਬਖਸ਼ਿਸ਼ ਕੀਤੀ 1708 ਦੇ ਵਿੱਚ ਅਤੇ ਸਾਨੂੰ ਹੁਕਮ ਕੀਤਾ, ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਇਸ ਤਿੰਨ ਜਿਹੜੇ ਇਤਿਹਾਸਕ ਦਿਹਾੜੇ ਆ, ਸਿੱਖ ਕੌਮ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਮਨਾਉਂਦੀ ਹੈ। ਪਹਿਲਾ ਪ੍ਰਕਾਸ਼ ਪੁਰਬ ਜੋ 1604, ਦੂਸਰਾ 1706 ਦੇ ਵਿੱਚ ਸੰਪੂਰਨਤਾ ਦਿਵਸ, 1708 ਦੇ ਵਿੱਚ ਗੁਰਤਾ ਗੱਦੀ ਦਿਵਸ।